ਚੱਲ ਰਹੀ ਹੈ ਜੀ ਕੰਬਾਈਨ ਆਪਣੀ ਤੇ ਆਪਣਾ ਅੱਜ ਦਾ ਲਾਸਟ ਦਿਨ ਆ। ਤੇ ਆਪਣੇ ਕੋਲ ਆ ਹੈਗਾ ਕੰਮ ਅੱਜ ਦਾ ਹੀ, ਤਕਰੀਬਨ ਪੰਦਰਾਂ ਕਿੱਲੇ ਹੈਗਾ ਸੀ, ਪੰਦਰਾਂ ਵਿੱਚੋਂ ਦਸ ਵੱਢਦੇ, ਪੰਜ ਕਿੱਲੇ ਖੜੇ ਆ। ਆ ਸਾਹਮਣੇ ਤਿੰਨ ਕਿੱਲਿਆਂ ਦਾ ਘੇਰਾ ਤੇ ਦੋ ਕਿੱਲਿਆਂ ਦਾ ਸਾਹਮਣੇ ਇੱਧਰ ਨੂੰ ਐ ਨੂੰ ਵੱਢ ਕੇ ਤੇ ਆਪਾਂ ਪਾਰ ਕੱਢਣੀ ਆਏ। ਦਰਿਆ 'ਚ ਪਾਣੀ ਵੀ ਤਕਰੀਬਨ ਥੋੜਾ ਥੋੜਾ ਵੱਧ ਚੱਲਿਆ ਤੇ ਡਰਾਈਵਰ ਵੀ ਪੂਰੇ ਆਪਣੇ ਜੋਸ਼ 'ਚ ਆ। ਫਿਰ ਫਿਰ ਡੇਢ ਕਿੱਲੇ ਮਾਲ ਲੈ ਕੇ ਜਾ ਰਹੇ ਆਪਾਂ, ਡੇਢ ਲੱਖ ਦੋ ਦਾ ਹੈ, ਦੋ ਦਾ ਹੈ।
ਦੋ ਦਾ ਹੈ ਜੀ। ਹਾਂਜੀ।
ਆਪਾਂ ਫਿਰ ਲੈ ਕੇ ਜਾ ਰਹੇ ਹਾਂ ਪਾਰ ਮਾਲ ਹੈ ਇੱਧਰ ਸਾਹਮਣੇ ਦਰਿਆ ਤੋਂ।
ਹਾਂ,
ਕਿਹੜਾ ਡਰਾਈਵਰ ਸੀ ਉਦੋਂ?
ਇਹੀ ਡਰਾਈਵਰ
ਆਹ ਹੀ ਜਿਹਨੇ ਫਸਾਇਆ ਟਰੈਕਟਰ।
ਆ। ਇਹ ਇਹ ਕਦੇ ਇਹ ਪੈਂਦਾ ਹੈ, ਕਦੇ ਦੂਜਾ ਪੈਂਦਾ ਹੈ।
ਇਧਰ ਮੂੰਹ ਕਰ ਮਾੜਾ ਜਿਹਾ। ਕਿਵੇਂ?
ਕਦੇ ਇਹ ਟਰੈਕਟਰ ਤੇ ਬੈਠਦਾ, ਕਦੇ ਉਹ ਬੈਠਦਾ ਹੈ। ਉਹ ਕਹਿੰਦਾ ਸੀ ਮੈਂ ਚਲਾਣਾ, ਕਹਿੰਦਾ ਮੈਂ ਚਲਾਣਾ ਹੈ।
ਅੱਛਾ, ਤੇ ਫਿਰ ਇਹ ਗਲਤੀ ਹੁਣ ਫਸਾਇਆ ਕਿ ਨਹੀਂ ਇਹਨੇ ਕਿ ਦੂਜੇ ਨੇ?
ਇਹਦਾ ਆਪਣਾ ਨੁਕਸਾਨ ਕਰ ਦਿੱਤਾ ਹੈ। ਉਹ ਦੂਜੇ ਪਦਵੀ ਵਾਲੇ ਨੇ।
ਵਾਰੀ ਇਹਦੀ ਦੁਬਾਰਾ ਇਹਦੀ ਆਉਣੀ ਸੀ, ਫਾਹਣ ਤੋਂ ਪਹਿਲਾਂ ਫਿਰ ਫਾਹ ਹੀ ਗਿਆ ਉਹਦੇ ਬਾਅਦ ਚ।
ਹਾਂ, ਦੁਬਾਰੇ ਹਿੰਦੀ ਆਣੀ ਦੁਬਾਰੇ। ਹੂੰ, ਨਾ ਮੇਰਾ ਭਾਈ ਵਾਲਾ ਹੈ।
ਨਹੀਂ ਤੂੰ
ਹਾਂਜੀ।
ਡੁੱਬੀ ਨਾ ਉੱਥੇ ਹੀ ਇਹਦੀ ਕਣਕ ਡੁੱਬੀ ਏ।
ਹਾਂ ਆ ਹੁਣ ਮੈਂ ਨਾਲ ਬਹਿ ਕੇ ਜਾਣਾ, ਮੈਂ ਵੇਖਾਂਗਾ ਵੀ ਇਹ ਕਿਹੜੇ ਹਿਸਾਬ ਨਾਲ ਚਲਾਉਂਦਾ ਟਰੈਕਟਰ, ਵੇਖਾਂ ਵਾਕਿਆ ਪਾਰ ਲੰਘਾ ਸਕਦਾ ਜਾਂ ਨਹੀਂ ਲੰਘਾ ਸਕਦਾ।
ਹਾਂ,
ਜੈ ਸ਼੍ਰੀ ਰਾਮ। ਆ ਪਾਇਆ।
ਆਏ ਸਾਹਮਣੇ ਅੱਛਾ ਜਾ ਰਹੇ ਆ, ਉਹ ਅੱਗੇ ਸਾਹਮਣੇ ਦਰਿਆ ਹੈ, ਵੱਡਾ ਦਰਿਆ ਸਤਲੁਜ ਆ।
ਇਹੋ ਜਿਹੇ ਡਰਾਈਵਰ
ਹੈਲੋ
ਕਿਹੜਾ ਕੀ ਆ ਨਾ
ਇਹੋ ਜਿਹੇ ਡਰਾਈਵਰ ਸਮੁੰਦਰਾਂ 'ਚ ਚਾਹੀਦੇ ਨੇ ਜਿਹੜੇ ਦਰਿਆ
ਹੈਲੋ
ਸਮੁੰਦਰਾਂ ਵਿੱਚ ਆ?
ਨਹੀਂ ਪਾਰ ਕਰ ਸਕੇ।
ਹੈਲੋ
ਅੱਛਾ,
ਹੈਲੋ।
ਕਿਹੜੇ ਸਮੁੰਦਰਾਂ 'ਚ ਰਹਿੰਦੇ ਨੇ?
ਇਹ ਵੱਡਿਆਂ 'ਚ ਰਹਿੰਦੇ ਨੇ।
ਵੱਡਾ ਸਮੁੰਦਰਾਂ 'ਚ ਕਿ ਨਿੱਕਾ ਜਿਹਾ?
ਬਣੀ ਕਣਕ।
ਲੋ ਕੱਢਦੇ
ਉਹ ਚਾਹੁੰਦਾ ਬੰਦ ਟਰੈਕਟਰ।
ਚਾਹੁੰਦਾ ਕੀ ਚਾਹ ਇਹਦਾ? ਟਰੈਕਟਰ ਥੋੜਾ ਚਾਹੁੰਦਾ ਪਿਆ, ਟਰੈਕਟਰ ਚੋ ਪੈਂਦਾ ਹੁੰਦਾ ਇਹ ਆਂਦਾ ਚੋ ਬੰਦਾ ਟਰੈਕਟਰ ਝੂਠ ਮਾਰਦਾ,
ਨਾ ਜੀ ਨਾ, ਨਹੀਂ ਨਹੀਂ ਚੌਦਾਂ। ਹਾਂਜੀ।
ਉਹ ਵੇਲਾ ਤਾਂ ਝੂਠ ਮਾਰਦਾ। ਮੇਰੇ ਵੱਲ ਵਹਿੰਦਾ ਡਰਾਈਵਰ।
ਨਹੀਂ, ਆਵਾਜ਼ ਆਉਂਦੀ ਟਾਇਰਾਂ 'ਚ।
ਟਾਇਰ ਹੁਣ ਤੇਲ ਲੱਗੇਗਾ ਤਾਂ ਆਵਾਜ਼ ਹਟਣੀ ਹੈ, ਤੇ ਹੈ ਨਾਲ ਹਟਣੀ ਹੈ। ਇਹ ਪਾਣੀ ਪਾਤਾ ਹੀ ਵਿੱਚ।
ਮੈਂ ਨਹੀਂ ਚਲਾਉਣ ਵਾਲਾ ਸੀ ਯਾਰ।
ਤੇਰਾ ਨਾਂ ਲੈਂਦਾ ਕੌਣ ਏ? ਇਹਦਾ ਨਾਂ ਲਿਆ ਕਿਸੇ ਨੇ?
ਇਹਨਾਂ ਲਿਆ ਹੈ, ਇਹਨਾਂ ਹੀ ਲਿਆ, ਇਹਨਾਂ ਹੀ ਨੁਕਸਾਨ ਕੀਤਾ ਹੈ।
ਹੈਂ? ਕਿੰਨੇ?
ਉਹ ਹੁਣ ਉਹ ਟਰੈਕਟਰ ਛੋਟਾ ਲੈ ਕੇ ਚੱਲਿਆ ਹੈ, ਉਹ ਦੋ ਸੌ ਪਚੱਤਰ।
ਕਿਹੜਾ? ਆ ਉਹਦੇ ਕੋਲ, ਉਹਦੇ ਟਰੈਕਟਰ 'ਚ ਕਿੰਨੇ ਕਿੱਲਾ ਮਾਲ ਏ?
ਹੁਣ ਤੇ ਹੋਵੇਗਾ ਡੇਢ
ਆਇਆ ਪਾਣੀ ਵੀ ਨਹੀਂ ਮੋਟਰ ਡੱਕੀ ਖੜੇ ਦੇ।
ਨਹੀਂ, ਪਾਣੀ ਤਾਂ ਆਇਆ ਕੋਈ ਨਹੀਂ ਅਜੇ। ਆ ਲੈ ਵੀ ਥੱਲੇ ਸਤਲੁਜ ਦਰਿਆ ਨੂੰ ਚੱਲ ਹੀ ਚੱਲ,
ਆ ਲੈ ਫੜ, ਚਲਾਈ ਚਲਾ। ਹਾਂ,
ਉੱਥੇ ਕਰ ਚਲਾਈ ਚੱਲ।
ਮੈਂ ਨਹੀਂ ਤੂੰ ਕਦੇ ਚਲਾਇਆ ਟਰੈਕਟਰ, ਦੂਜਾ ਹੀ ਲੱਗਾ ਦੂਜਾ।
ਦੂਜਾ ਗੇਅਰ ਲਾ ਲੈ ਬਸ। ਕਿਹੜਾ ਤੀਜਾ ਹੈ? ਤੈਨੂੰ ਗੇਅਰਾਂ ਦਾ ਨਹੀਂ ਪਤਾ।
ਆਪ ਬਹਿ ਜਾ ਯਾਰ, ਆਪ ਬਹਿ, ਐਵੇਂ ਕਾਹਨੂੰ
ਆਪ ਆਖੀ ਜਾਂਦਾ ਮੈਂ।
ਤੇ ਦੂਜਾ ਗੇਅਰ ਚਲਾਈ ਚੱਲ ਹੌਲੀ ਰੇਸ ਮੱਠੀ ਕਰਕੇ।
ਲੈ ਚਲਾ ਲੈ, ਚਲਾਣਾ ਤੇ ਮੈਂ ਕੋਣ ਚਲਾਣਾ ਹੀ।
ਉੱਥੇ ਤੱਕ ਤਾਂ ਲਾਇਆ ਲਗਾ, ਮੈਂ ਚਲਾਵਾਂਗਾ।
ਰੋਕ ਦੇ।
ਇਹਨਾਂ ਦੀ ਕਣਕਾਂ ਵੱਢੀਆਂ ਗਈਆਂ ਨੇ।
ਪਰਾਂ ਜਾ ਕਰ ਗਿਆ ਜੀ, ਕਹਿੰਦਾ ਤੂੰ ਹੀ ਲੈ ਕੇ ਜਾ।
ਆ ਪਹਿਲਾਂ ਦੇ ਦੇ।
ਆਪਾਂ ਚਲਾਉਣ ਲੱਗੇ ਹਾਂ ਟਰੈਕਟਰ, ਆਪ ਹੀ ਚਲਾਉਣ ਲੱਗੇ ਹਾਂ।
ਹਾਂ, ਜੈ ਸ਼੍ਰੀ ਰਾਮ।
ਇਹ ਉਹ ਬ੍ਰੇਕਾਂ ਬਰੂਕਾਂ ਤੇ ਹੈਗੀਆਂ ਕੋਈ ਨਹੀਂ।
ਕਹਿੰਦੀਆਂ ਬ੍ਰੇਕਾਂ ਤੇ ਗਿਆ ਨੇ।
ਦੇਖੋ ਜੀ, ਟਰੈਕਟਰ ਪਾਰ ਕਰੀ ਜਾਂਦੇ ਨੇ।
ਉਹ ਜਾ ਰਿਹਾ ਸਾਹਮਣੇ ਟਰੈਕਟਰ ਆਪਣਾ ਤੇ ਪਿੱਛੇ ਜਾ ਰਿਹਾ ਜੀ।
ਦੋ ਸੌ ਪਚੱਤਰ।
ਪਿੱਛੇ ਆ ਜੀ, ਉਰੇ ਆ, ਇਧਰ ਆ, ਇਧਰ ਆ, ਇਧਰ ਮਾੜਾ ਜਿਹਾ।
ਹਾਂਜੀ, ਦੱਸੋ ਜੀ।
ਪਹਿਲਾਂ ਤਾਂ ਵਾਹਿਗੁਰੂ ਫਤਿਹ ਬੁਲਾ।
ਪਹਿਲਾਂ ਤਾਂ ਇਹ ਦੱਸ ਵੀ ਇੱਥੇ ਗੱਡਾ ਕਿਸੇ ਖੁੱਭਦਾ ਵੇਖਿਆ ਕਿ ਨਹੀਂ ਦਰਿਆ ਦੇ ਵਿੱਚ?
ਨਹੀਂ ਨਹੀਂ, ਉਹ ਬੜੇ ਬੜੇ ਉਹ ਲੁੜਦੇ ਬੜੇ ਵੇਖੇ ਨੇ।
ਹਾਂ, ਫਸਦੇ
ਉਹ ਇੱਕ ਵਾਰ ਪਾਣੀ ਆ ਗਿਆ ਇੱਥੇ
ਪੁੱਠੇ ਹੋ ਜਾਏ।
ਕਿੱਥੇ?
ਇੱਥੇ ਕਰਕੇ ਪਿੱਛੋਂ ਪਰ ਦਰਿਆ ਸੁੱਕਾ ਸੀ, ਲੋਕਾਂ ਨੇ ਗੱਡੇ ਵਿੱਚ ਥੱਲੇ ਗੱਡੇ ਉਹ ਗਏ ਨਹੀਂ, ਉਹ ਜਾਂ ਲੱਭੇ ਨੇ
ਹਾਂ, ਅੱਛਾ, ਤੇ ਲੱਭੇ ਗਏ ਤੁਹਾਡੇ ਪਿੰਡ ਦੇ ਵੀ ਗਏ ਕੋਈ ਗੱਡੇ?
ਗੱਡੇ ਬੜੇ ਸੀ ਪਿੰਡ ਦੇ। ਝੋਟਾ ਡੁੱਬ ਗਿਆ ਸੀ,
ਚੋਟਨ ਕਿਵੇਂ ਕੱਢਿਆ ਫਿਰ?
ਝੋਟਾ ਤਾਂ ਫਿਰ ਨੱਥ ਤੋੜ ਕੇ ਨਿਕਲ ਗਿਆ ਸੀ।
ਨੱਥ ਨਾਲ ਬੰਨਿਆ ਸੀ।
ਹਾਂ ਹਾਂਜੀ ਹਾਂਜੀ।
ਆ ਜਿਹੜੇ ਦਰਿਆ 'ਚ ਸੋਹਣੀ ਡੁੱਬੀ ਨਾ, ਉਹ ਪਾਣੀ 'ਚ ਹੀ ਡੁੱਬ ਵੀ ਨਾ।
ਤੇਰਾ ਗੱਡਾ ਫਾਇਆ ਨਹੀਂ ਕਦੇ ਇੱਥੇ?
ਨਹੀਂ, ਮੇਰਾ ਗੱਡਾ ਹੈਗਾ ਕੋਈ ਨਹੀਂ, ਮੇਰਾ ਸਾਈਕਲ ਲੁੜ ਗਿਆ ਸੀ ਇੱਕ।
ਅੱਛਾ, ਉਹ ਕਿਵੇਂ?
ਉਹ ਯਾਰ ਪਾਣੀ ਆ ਗਿਆ ਤਾਂ ਪਤਾ ਹੀ ਨਹੀਂ ਲੱਗਾ।
ਕਮਾਲ ਦੀ ਗੱਲ। ਸਾਈਕਲ ਠੱਲਿਆ ਕਿੱਥੇ ਖੜਾ ਸੀ?
ਉਹ ਦਰਿਆ 'ਚ ਠੱਲਿਆ ਖੜਾ ਸੀ, ਉਹਦਾ ਸੁੱਕਾ ਸੀ।
ਜਿਵੇਂ ਹੁਣ ਅਸੀਂ ਮੋਟਰਸਾਈਕਲ ਠੱਲ ਗਏ ਤੇ ਅਸੀਂ ਪਿੱਛੇ ਗਏ, ਮੋਟਰਸਾਈਕਲ ਲੱਭਣਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਲੱਭਣਾ ਨਹੀਂ ਜੀ।
ਮੈਂ ਉੱਥੇ ਬੰਦਾ ਬਾਹ ਕੇ ਆਇਆ ਜੈਸਰੀ, ਮੈਂ ਤੂੰ ਇੱਥੇ ਨਿਗਾਹ ਰੱਖੀ, ਪਾਣੀ ਚੜੇ ਦਸ ਦੀ ਆਪਾਂ ਉਹਦੇ ਟਰੈਕਟਰ ਕੱਢ ਲੈਣਾ।
ਠੀਕ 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 ਹੈ, ਠੀਕ ਠੀਕ ਹੈ ਜੀ।
ਹਾਂ,
ਤੇ ਹੋਰ ਗੱਲਬਾਤ ਠੀਕ ਠਾਕ ਹੈ, ਕਣਕਾਂ ਵੱਢੀ ਜਾਂਦੇ।
ਹੋਰ ਦੱਸ ਕੋਈ ਗੱਲਬਾਤ। ਕਦੇ ਦਰਿਆ ਵਿੱਚ ਠਿੱਲ ਕੇ ਵੀ ਲੰਘਿਆ ਕਿ
ਉਹ ਬੜਿਆਂ ਵਾਰੀ ਬੜਿਆਂ ਵਾਰੀ ਬੜਿਆਂ ਜਿਵੇਂ ਠਿੱਲੀ ਦਿੰਦਾ ਬੰਦਾ ਠਿੱਲਦਾ ਹੀ ਹੈ।
ਕਿਹੜੇ ਤਰੀਕੇ ਨਾਲ? ਹੈ ਆ ਗਈ ਵੀਡੀਓ ਕਾਲ ਹੁੰਦੀ।
ਹੂੰ ਕਿੰਦੀ ਆ ਗਈ
ਉਹ ਤੇ ਪਿਆ ਉਹਦੇ ਕੋਲ ਗੱਡਾ ਹੈਗਾ ਕੋਈ ਨਹੀਂ ਹੈਗਾ?
ਹੈਗਾ ਹੈਗਾ।
ਤੇ ਉਹ ਗੱਡਾ ਹੈਗਾ ਇਹਦਾ ਗੱਡਾ ਕਦੇ ਫਸਿਆ ਵੇਖਿਆ ਨਹੀਂ
ਹੂੰ ਹਾਂ ਹਾਂ ਤੇ ਆ ਚਾਰ ਦਿਨ ਇੱਥੇ ਖੜਾ ਰਿਹਾ, ਉਹ ਪੰਦਰਾਂ ਵੀਹ ਦਿਨ ਹੀ ਖੜਾ ਰਿਹਾ ਹਿਸਾਬ ਨਾਲ ਇੱਥੇ, ਬਾਲਣ ਲੱਦਾ ਲੱਦਾ ਪਾਣੀ ਚੜ ਗਿਆ, ਖੜਾ ਰਿਹਾ, ਝੋਟਾ ਲੈ ਗਿਆ ਤੋਰ ਕੇ ਅਸੀਂ।
ਕਿੱਥੇ? ਫੇਰ ਤੇ ਗੱਡਾ ਹੁਣ ਕਿੱਥੇ? ਇੱਥੇ ਖੜਾ
ਨਾ ਗੱਡਾ ਹੁਣ ਲੈ ਗਿਆ ਕਾਲ ਪਰ।
ਤੇ ਆ ਫਿਰ ਲਗਾ ਰਹਿੰਦੇ ਜੀ ਕਣਕ ਵੱਢਣ ਵਾਲੀ ਕਿੱਥੇ ਰਹਿ ਗਈ ਏ?
ਹਾਂਜੀ ਹਾਂਜੀ। ਓਏ ਉਹ ਉੱਪਰ ਪਿੱਛਾ ਰਹਿ ਗਈ ਜੀ, ਪਾਰਲੇ ਪਾਸੇ ਪੰਨ ਤਿੰਨ ਕਿੱਲੇ ਜੀ।
ਕਿੱਥੇ? ਕਿੰਨੀ ਉੱਥੇ ਹੁੰਦੀ ਏ? ਅੱਛਾ, ਆਪਾਂ ਤਾਂ ਫਿਰ ਨਿਬੜ ਗਿਆ ਜਾਂਦਾ ਜੀ ਹੈਗੀ ਉਧਰ।
ਤਾਂ ਉਹ ਦੋ ਗੇੜਿਆਂ ਚ ਲੱਗਿਆ।
ਅੱਛਾ, ਹੁਣ ਹੁਣ ਪਾਰਲੀ ਵੱਢਾਂਗੇ।
ਹਾਂਜੀ ਹਾਂਜੀ।
ਉਧਰ ਇੱਕ ਯਾਰ ਦੁਆੜਾ ਕੋਈ ਹੈਗਾ ਪਾਣੀ ਕਹਿੰਦਾ, ਉਹਨੇ ਆਪਾਂ ਵੱਢਣੀ ਪਾਣੀ ਪਹਿਲਾਂ ਕਿੱਥੋਂ ਵਢਾ ਲਈ, ਇੱਥੇ ਥੋੜਾ ਲੱਗੇ ਰਾਂਗੇ ਸਾਰੀ ਦਿਹਾੜੀ।
ਕਿੱਥੇ ਹੂੰ?
ਉਹ ਇੱਧਰ ਹੈਗੀ ਪਾਣੀ ਕਹਿੰਦੀ ਹੈ ਉਹ ਚੌਂਕੀ ਦੇ ਪਰੇ
ਬੰਦਾ ਕਿਹੜਾ ਹੈ?
ਆਏ ਇਹਦਾ ਕੋਈ ਖਰਾਬ ਰੋ।
ਪਾਣੀ ਚੜ ਗਿਆ ਮੈਨੂੰ ਲੱਗਦਾ, ਕੀ ਕਰਨਾ? ਹਾਂ
ਪਾਣੀ ਵਗਦਾ ਪਿਆ। ਕਿੱਥੇ ਰੱਖੀ ਏ? ਉਹ ਪਰ ਰੋਕ ਕਰ ਲੈ ਲਾ।
ਗਿਆ ਜੀ ਆਪਣਾ ਨਿਬੜ, ਮਸ਼ੀਨ ਕੱਢ ਲਈ ਦਰਿਆ ਤੋਂ ਬਾਹਰ ਤੇ ਆਪਾਂ ਹੁਣ ਜਾ ਰਹੇ ਘਰ ਨੂੰ। ਟਰੈਕਟਰ ਵੀ ਕੱਢ ਲਿਆਂਦਾ। ਇਹ ਕੀ ਬਣਾਤਾ ਜੀ? ਇਹ ਇਵੇਂ ਇਵੇਂ ਪੈਂਦੀਆਂ ਹੁੰਦੀਆਂ ਨੇ ਹਾਰ ਦਾ ਬਣਾ ਕੇ। ਉਰਾ ਆਏ, ਇਹਨੂੰ ਕਰੀ ਇਕੱਠਾ ਮਾੜਾ ਜਿਹਾ। ਇੱਧਰ ਆ, ਉਰਾ ਗੱਲ ਥੋੜਾ। ਉਹ ਟਾਈਮ ਬਰਬਾਦ ਕੀਤੀ ਜਾਂਦਾ, ਟਾਈਮ ਬਰਬਾਦ ਕੀਤੀ ਵਿੱਚ ਪਾ ਇਕੱਠੀਆਂ ਕਰਕੇ। ਉਹਨਾਂ ਰੋਕ ਜਾ ਕਰੀ ਤੇ ਮੈਂ ਲਵਾਣਾ ਘੰਟਾ ਇੱਥੇ ਫਿਰ। ਆ ਬੈਲਟਾਂ ਦੇ ਟੰਗੜੀਆਂ ਪੈਣੀਆਂ ਨੇ, ਖੜ ਜਾ ਨੂੰ ਆ।
ਜਾਨ ਦੀ ਕਿਉਂ ਯਾਰ ਬੰਦੇ ਨਾਲ ਲੜਾਈ ਕਰਦਾ ਪਿਆ?
ਉਹ ਬੈਲਟ ਦਾ ਬੁਲਾਵਾ ਮਾਰ ਦੇ, ਉਹ ਬੁਲਾਵੇਂ ਤਾਂ ਕਿੰਦਾ ਪਿਆ, ਤੂੰ ਮਾਰ ਦੇ।
ਜਾਂਦੀ ਰੱਖਿਓ ਹੁਣ ਸਾਲਾ। ਮੈਨੂੰ ਨੀ ਵਾਲ ਲਾਣਾ, ਮੈਨੂੰ ਆਉ ਨੀ ਵਾਲ ਲਾਣਾ।
ਇਧਰ ਆ, ਇਧਰ ਆ। ਆ ਬੰਦਾ ਨਵਾਂ ਪੱਟਾ ਤਾਂ ਮੈਂ ਮਾਰ ਕੇ ਦੇਣਾ ਬੁਲਾਵੇਂ।
ਤੇ ਮਰ ਵੱਜਾ ਪਿਆ ਬਲਾਵਾ।
ਯਾਰ ਮੈਂ ਬਿੱਟੋ ਸਟਾਰਟ ਖੜੀ ਮਸ਼ੀਨ ਯਾਰ।
ਤੇ ਝਾੜ ਲੈ, ਬੰਦ ਕਰ ਉਹਨਾਂ ਝਾੜ ਦੇ, ਉਹਨਾਂ ਬੰਦ ਕਰ ਲੈ ਕਰੀ। ਝਾੜ ਦਾ ਮਾੜੀ ਜੀ।
ਟਾਈਮ ਨਾਲ ਚਲੀ, ਝਾੜ ਧੋਣੀਆਂ ਲੱਗੀਆਂ ਨੇ।
ਤੇ ਗਾ ਲੋਕ ਗਾਲਾਂ ਕੱਢਣਗੇ ਜਿਨ੍ਹਾਂ ਦਾ ਕੱਟਾ ਪਵੇਗਾ।
ਇੱਕ ਰੀ ਰੁਪਿਆ ਹੀ ਉੱਡ ਪੈਣਾ।
ਉਹ ਉੱਤੇ ਪਵੇਗਾ, ਮੋਟਰਸਾਈਕਲ ਮਗਰ ਆਵੇਗਾ।
ਚਲੋ ਚਲੀਏ, ਉਹਨਾਂ ਤੂੜੀ ਬਣਾਣੀ ਹੈ।
ਯਾਰ ਉਹ ਹੀ ਆ ਗਿਆ।
ਹਲਾ ਫਾੜੇਗਾ ਕਰ ਹੈ।
ਨਹੀਂ ਹੁੰਦੀਆਂ ਜਾ। ਉਹ ਛੱਡ ਹੀ ਗਿਆ ਬਿੱਲੀ। ਆ ਫੜ, ਤੈਨੂੰ ਮੈਂ ਕਰਕੇ ਵਿਖਾਵਾਂ ਕਿ ਚਲ ਅਰੇ ਦੇਖੀ ਗੁੱਲਾ ਮਗਰ ਪਾ ਕੇ।
ਆ ਫੜ ਗੁੱਲਾ ਫੜ। ਨੋ ਪਾਣੇ ਹੁਣ ਕੀ?
ਲੱਕੀ, ਟਰੈਕਟਰ ਥੱਲੇ ਕਰ ਦੇ, ਥੱਲੇ ਕਰੀ ਟਰੈਕਟਰ ਜਾ ਕੇ।
ਟਰੈਕਟਰ ਕਰ ਗਾ।
ਇਹਨੂੰ ਦੱਸ ਦੰਦ।
ਇਹ ਤਾਂ ਵਿੱਚ ਨਿਕਲ ਜਾਣਾ, ਇਹਨੂੰ ਤਾਂ ਨਾ ਛੇੜ ਯਾਰ, ਉਹ ਨਾ ਛੇੜ ਇਹਨੂੰ। ਤੁਸੀਂ ਮੈਨੂੰ ਉਹ ਦੱਸ ਦੇਣਾ ਬ੍ਰੇਕਾਂ ਕੋਈ ਨਹੀਂ ਗਿਆ ਮਸ਼ੀਨ ਦੀਆਂ।
ਇਹ ਹੁਣ ਇਹ ਚਲਾਉਂਦਾ ਇਹਨੂੰ ਕਹੋ।
ਆ ਮਾਰ ਕੱਪੜਾ ਮਾੜਾ ਆ।
ਹੁਣ
ਕਾਰ ਤੇ ਮਾਰਨੀ ਹੈ।
ਆ ਰਹੀ ਜੀ ਸਾਹਮਣੇ ਕੰਬਾਈਨ ਤੇ ਆਪਣਾ ਦਰਿਆ 'ਚ ਪਾਣੀ ਵੀ ਚੜ੍ਹਨ ਲੱਗ ਗਿਆ ਤਕਰੀਬਨ, ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਪਾਣੀ, ਜ਼ਿਆਦਾ ਵਧਣ ਲੱਗ ਗਿਆ ਤੇ ਕੰਬਾਈਨ ਕੱਢਣ ਲੱਗੇ ਪਾਰ। ਆਪਣਾ ਕੰਮ ਹੋ ਗਿਆ ਜੀ ਖਤਮ ਤੇ ਉਹ ਸਾਹਮਣੇ ਆ ਰਹੀ ਆ। ਇੱਥੋਂ ਕੱਢ ਕੇ ਟੋਜਨ ਪਾ ਕੇ ਲੈ ਕੇ ਜਾਵਾਂਗੇ, ਗਲਤੀ ਨਹੀਂ ਕਰਨੀ। ਪਿਛਲੀ ਵਾਰ ਅਸੀਂ ਟੋਜਨ ਨਹੀਂ ਪਾਇਆ ਤੇ ਥੋੜ੍ਹਾ ਜਿਹਾ ਨੁਕਸਾਨ ਹੋ ਗਿਆ ਆਪਣਾ। ਤੇ ਡਰਾਈਵਰ ਪੂਰੇ ਗਾਣੇ ਗੁਣੇ ਲਾਉਂਦੇ ਆਉਂਦੇ ਆ, ਪੂਰੇ ਖੁਸ਼ ਆ ਵੀ ਅੱਜ ਘਰ ਨੂੰ ਜਾ ਰਹੇ ਹਾਂ। ਥੱਲੇ ਉਤਰ ਆਈ ਹੁਣ, ਬਸ ਇੱਥੇ ਟੋਜਨ ਪਾਵਾਂਗੇ ਆਪਾਂ। ਆ ਗਈ ਸਾਹਮਣੇ ਤੇ ਤਕਰੀਬਨ ਆਪਣਾ ਹੋ ਗਿਆ ਜੀ ਇੱਥੇ ਸੱਠ ਕਿੱਲੇ ਹੋਏ ਆ ਇੱਧਰ ਇਹ ਸਾਈਡ, ਦੋ ਹਜ਼ਾਰ ਦੇ ਹਿਸਾਬ ਨਾਲ ਆਪਾਂ ਵੱਢੇ ਆ ਇੱਥੇ ਤਕਰੀਬਨ ਸੱਠ ਕਿੱਲੇ। ਤੇ ਬਸ ਕੱਢਣ ਲੱਗਿਆ ਹੁਣ ਆਪਾਂ ਪਾਉਣਾ ਟੋਚਨ ਇਹਨੂੰ। ਤੇ ਇੱਧਰ ਆਪਣੇ ਆਰਮੀ ਵਾਲੇ ਜਵਾਨ ਵੀ ਘੁੰਮ ਰਹੇ ਆ ਸਾਹਮਣੇ। ਆਇਓ ਆਇਓ ਆਇਓ, ਲਾਇਓ। ਇੱਥੋਂ ਆਪਾਂ ਇਹ ਦਰਿਆ ਤੋਂ ਪਾਰ ਕਰਨੀ ਆ, ਪਾਵਾਂਗੇ ਟੋਜਨ, ਟੋਜਨ ਪਾ ਕੇ ਕੱਢਦੇ ਆ ਇਹਨੂੰ। ਮੈਨੂੰ ਡਰ ਲੱਗੇ ਨਾ ਗਾਡਰ ਤੋਂ ਮੈਂ।
ਮੈਂ ਖਲੋ ਜਾ।
ਹਾਂ,
ਇਹਨੂੰ ਹੱਥ ਪਾ ਲਾ।
ਖੜਾ।
ਹੁਣ ਤਾਂ ਕਿਤਾ ਕਰਨੀ ਤੁਹਾਡੀ ਉੱਥੇ ਡਿੱਗ ਪਈ ਏ। ਮੈਂ ਗੁੱਲਾ ਪਾ ਉੱਤੇ।
ਆ ਤਾਂ ਪਿੰਡ ਹੈ। ਕੀ ਮਸਲਾ ਤੇਰਾ?